ਹਾਂਜੀ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਚੀਮੇ ਮਾਨੇ ਕੋਲ ਬਾਈ ਕੋਲ ਵਪਾਰੀ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਗਾਂ ਜੀ। ਠੀਕ ਹੈ ਜੀ, ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਜੀ ਮਣਾ ਕਹਿੰਦੇ ਜੀ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਠੀਕ ਹੈ ਜੀ। ਨੰਬਰ ਦੱਸੋ ਜੀ ਆਪਣਾ।
ਬਾਹਠ ਅੱਠ ਸੌ ਸੈਂਤੀ ਬਾਨਵੇਂ ਦੋ ਸੌ ਚਾਰ।
ਠੀਕ ਹੈ ਜੀ।
ਹਾਂਜੀ।
ਤੇ ਆਪਣਾ ਦੱਸੋ ਜੀ ਕੀ ਡਿਟੇਲ ਆ ਗਾਂ ਦੀ, ਕਿਵੇਂ ਸੂਈ?
ਇਹ ਡਿਟੇਲ ਜੀ, ਤੀਜਾ ਸੂਆ ਗਾਂ ਸੂਈ ਆ, ਪਰਸੋਂ ਸੂਈ ਹੈਗੀ।
ਠੀਕ ਹੈ ਜੀ।
ਥੋੜਾ ਜਿਹਾ ਤਾਂ ਕਰਕੇ ਮਾੜਾ ਫਿੱਕ ਧੂਣਾ ਦਿਖਾਉਂਦਾ, ਕਿਉਂ ਜਦੋਂ ਡੰਗਰ ਸੂ ਕੇ ਹਟਦਾ ਥੋੜਾ ਜਿਹਾ ਦੋ ਤਿੰਨ ਦਿਨ ਉਹਨੇ ਪੱਠੇ ਪੁੱਠੇ ਨਹੀਂ ਖਾਂਦਾ।
ਠੀਕ ਹੈ ਜੀ।
ਤੇ ਇਸ ਵਕਤ ਆ ਬੱਸਾ ਮਗਰ, ਨਾੜੂਆ ਵੀ ਨਾਲ ਹੀ ਆ, ਦਿਖਾ ਦਿਓ, ਚੈੱਕ ਕਰਾ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅੱਜ ਮੰਨ ਲਓ ਤੀਜਾ ਦਿਨ ਆ, ਦੁੱਧ ਵੀ ਤੇਰਾਂ ਚੌਦਾਂ ਕਿਲੋ ਰੈਡੀ ਆ ਹੁਣ ਗਾਂ ਥੱਲੇ।
ਠੀਕ ਹੈ ਜੀ। ਠੀਕ ਹੈ ਜੀ ਬਾਈ, ਦੇਖ ਸਕਦੇ ਹਾਂ, ਤੁਹਾਨੂੰ ਦੇਖ ਸਕਦੇ ਭਰਾ।
ਹਾਂ ਹਾਂ।
ਤੇ ਹਾਂਜੀ, ਰੇਟ ਰੂਟ ਦੱਸ ਦਿਓ ਜੀ ਪਹਿਲਾਂ ਹੀ।
ਰੇਟ ਇਹਦਾ ਮੁੱਲ ਬਵੰਜਾ ਪਚਵੰਜਾ ਹਜ਼ਾਰ, ਬਵੰਜਾ ਹਜ਼ਾਰ ਦੀ ਆਪਾਂ ਦੇ ਦਾਂਗੇ ਇਹ।
ਹਾਂਜੀ, ਠੀਕ ਹੈ ਜੀ।
ਹਾਂਜੀ, ਹੋਰ ਵੀ ਮੌਕੇ ਤੇ ਮਾਣ ਤਾਣ ਕਰ ਦਾਂਗੇ ਆਪਾਂ।
ਸਰ ਠੀਕ ਹੈ ਜੀ।
ਹਾਂ, ਤੋਰ।
ਮਾੜੀ ਤੋਰ ਕੇ ਦਿਖਾਉਂਗੇ ਜੀ ਬਾਈ? ਬਾਈ ਕਹਿੰਦਾ ਤਸੱਲੀ ਆ ਚੋ ਕੇ।
ਘਰੂ ਗਾਂ ਗੀ, ਇੱਕ ਘਰੋਂ ਲਈ ਆ, ਥੋੜਾ ਜਿਹਾ ਤਾਂ ਕਰਕੇ ਡਰਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ,
ਮਾੜਾ ਜਿਹਾ ਐਂ ਕਰਕੇ ਵੀ ਡਾਕਟਰ ਆ ਗਏ। ਦੇਖ ਸਕਦੇ ਹੋ ਭਰਾ ਤੋਰਾ ਤਾਰਾ।
ਗਰੀਬ ਘਰੋਂ ਲਈ ਆ, ਚੋਣ ਚਾਣ ਨਿਆਣਾ ਪਾਉਣਾ ਮੋੜ ਲੈ, ਆਪਾਂ ਧਾਰਾ ਮਾਰ ਕੇ ਦਿਖਾ ਦਿੰਨੇ ਆ।
ਠੀਕ ਹੈ ਜੀ। ਮੋੜ ਲਿਆ ਭਰਾ, ਮੋੜ ਲਿਆ। ਠੀਕ ਹੈ ਜੀ, ਠੀਕ ਹੈ।
ਨਿਆਣਾ ਪਾਉਣਾ ਹੋਵੇ ਪਾ ਸਕਦੇ ਆ, ਨਹੀਂ ਲੋੜ ਵੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਫੜਾਈ ਇੱਕ ਥਾਂ
ਦਿਖਾ ਦਿਓ ਜੀ, ਤੁਹਾਨੂੰ ਚਵਾਈ ਵੀ ਕਰਕੇ ਦਿਖਾ ਦਿੰਦੇ ਜੀ। ਕੱਲਾ ਕੱਲਾ ਥਣ ਖੜਾ ਕਰਮਾਂ ਵਾਲੀ ਦਾ। ਠੀਕ ਹੈ ਜੀ। ਲੇਵਾ ਲੂਵਾ ਤੁਸੀਂ ਦੇਖ ਹੀ ਸਕਦੇ ਹੋ। ਠੀਕ ਹੈ ਜੀ।
ਬੰਨ ਦੇ ਪਹਿਲਾਂ।
ਹਾਂਜੀ ਬਾਈ, ਦੇਖ ਸਕਦੇ ਹੋ ਕੱਲੀ
ਆਹ ਦੇਖੋ ਜੀ, ਹੁਣ ਆਪਾਂ ਨਾ ਬੱਚਾ ਲਾਇਆ, ਲੈ ਧਾਰਾਂ ਦੇਖੋ।
ਠੀਕ ਹੈ, ਕੱਲੀ ਕੱਲੀ ਧਾਰ ਦੇਖਦੇ ਜੀ। ਠੀਕ ਹੈ ਜੀ, ਦੇਖ ਸਕਦੇ ਹੋ।
ਹਾਂ
ਲਓ ਜੀ।
ਲਓ,
ਠੀਕ ਹੈ, ਦੇਖ ਸਕਦੇ ਹੋ ਬਾਈ ਚਵਾਈ, ਕੋਈ ਬੱਚਾ ਨਹੀਂ ਲਾਇਆ, ਕੁਛ ਨਹੀਂ ਲਾਇਆ ਤੁਹਾਡੇ ਸਾਹਮਣੇ।
ਮੋਟੀ ਮੋਟੀ ਚਵਾਈ ਆ, ਭਲਾ ਜਵਾਕ ਨੂੰ ਬਿਠਾ ਦੇ, ਉਹ ਵੀ ਚੋ ਕੇ ਉੱਠ ਖੜੂਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਈ ਜੀ, ਜੇ ਕਿਸੇ ਨੇ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.